ਰਾਜਪੁਰੇ ਦੇ ਵਿੱਚ ਇੱਕ ਭਿਆਨਕ ਹਾਦਸਾ ਹੋਇਆ, ਜਿੱਥੇ ਨੈਸ਼ਨਲ ਹਾਈਵੇ ਤੇ ਚੱਲਦੇ ਹੋਏ ਟਰੱਕ ਨੂੰ ਅੱਗ ਲੱਗ ਗਈ ਤੇ ਡਰਾਈਵਰ ਨੇ ਚੱਲਦੇ ਟਰੱਕ ਚੋਂ ਹੀ ਛਾਲ ਮਾਰ ਕੇ ਆਪਣੀ ਜਾਨ ਬਚਾਈ। ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਰਾਜਪੁਰੇ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਚੱਲਦੇ ਚੱਲਦੇ ਟਰੱਕ ਨੂੰ ਆਪਣੇ ਆਪ ਹੀ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੇ ਕਾਮਿਆਂ ਨੇ ਆ ਕੇ ਅੱਗ ਬੁਝਾਇਆ, ਜਦ ਤੱਕ ਟਰੱਕ ਪੂਰੀ ਤਰ੍ਹਾਂ ਜਲ ਚੁੱਕਿਆ ਸੀ। ਫਿਲਹਾਲ ਟਰੱਕ ਖਾਲੀ ਸੀ, ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਤੁਸੀਂ ਦੇਖ ਰਹੇ ਹੋ, ਇਹ ਰਾਜਪੁਰੇ ਦੀਆਂ ਤਸਵੀਰਾਂ ਨੇ।
ਪ੍ਰੈਸ਼ਰ ਨਾਲ ਹੀ ਖੋਲਦੇ, ਪ੍ਰੈਸ਼ਰ ਮਾਰ ਕੇ ਖੋਲਦੇ।
ਕਮਲਦੀਪ ਸਿੰਘ ਫਾਇਰਮੈਨ ਹੈ। ਤੇ ਸਰ, ਸਾਨੂੰ ਤਾਂ ਪੈ ਹੁਣੀ ਫੋਨ ਆਇਆ ਸੀ ਸੁਖਦੇਵ ਸਿੰਘ ਦੇ ਨਾਂ ਦੇ ਵਿਅਕਤੀ ਦਾ, ਕਹਿੰਦਾ ਇੱਥੇ ਵਾਟਰ ਪਾਰਕ ਦੇ ਸਾਹਮਣੇ ਗੱਡੀ ਨੂੰ ਅੱਗ ਲੱਗੀ ਹੋਈ ਆ ਵੀ ਅਭਿਨੰਦਨ ਅ, ਪੈਲਸ ਦੇ ਸਾਹਮਣੇ ਉੱਥੇ ਲੱਗੀ। ਸਰ, ਇਹ ਪਤਾ ਨਹੀਂ ਵੀ ਕਿਵੇਂ ਹੋਇਆ ਇਹਨਾਂ ਦੇ ਕਿਵੇਂ ਟਾਇਰ ਵੀ ਇਹਨਾਂ ਦਾ ਕੋਈ ਪਤਾ ਨਹੀਂ ਵੀ ਸਾਨੂੰ ਕਿਵੇਂ ਲੱਗੀ ਆ, ਪਰ ਸਾਨੂੰ ਤਾਂ ਫੋਨ ਫੋਨ ਤੇ ਹੀ ਪਤਾ ਲੱਗਿਆ ਕਿ ਵੀ ਹਾਂ, ਇੱਥੇ ਅੱਗ ਲੱਗੀ ਆ। ਅਸੀਂ ਮੌਕੇ ਤੇ ਕਾਬੂ ਪਾ ਲਿਆ। ਬਸ ਸਾਨੂੰ ਤਾਂ ਅਪਰੋਕਸੀਮੇਟਲੀ ਪੰਜ ਮਿੰਟ ਲੱਗੇ ਨੇ ਸਾਨੂੰ ਇੱਥੇ ਤੱਕ। ਪੰਜ ਤਾਂ ਦਸ ਮਿੰਟ ਦੇ ਵਿੱਚ ਵਿੱਚ ਅਸੀਂ ਗੱਡੀ ਪਹੁੰਚ ਗਈ ਹੈਂ। ਗੱਡੀ ਖਾਲੀ ਜੀ? ਹਾਂ, ਗੱਡੀ ਖਾਲੀ ਹੈ ਜੀ, ਉਹਦੇ ਵਿੱਚ ਕੁਛ ਨਹੀਂ ਹੈ। ਗੱਡੀ ਪਟਿਆਲੇ ਵੱਲ ਨੂੰ ਜਾ ਰਹੀ ਆ, ਇਹ ਨਹੀਂ ਪਤਾ ਵੀ ਅੱਗੇ ਕਿੱਥੇ ਜਾਣਾ।